ਉਹਨਾਂ ਦੀ ਸਮੁੱਚੀ ਟੀਮ ਗੱਤਕੇ ਦੇ ਜੌਹਰ ਵਿਖਾਉਂਦੇ ਹੋਏ ਮੇਰੇ ਵੀਰ।
ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਗਜਾਉਣਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਇਸ ਮਾਧਿਅਮ ਰਾਹੀਂ, ਇਸ ਚੈਨਲ ਦੇ ਮਾਧਿਅਮ ਰਾਹੀਂ, ਜੋ ਇਸ ਚੈਨਲ ਦੇ ਮਾਧਿਅਮ ਰਾਹੀਂ ਜੁੜਿਆ ਏ, ਉਸ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਦੇਸ਼ਾਂ ਔਰ ਵਿਦੇਸ਼ਾਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ। ਬਾਬਾ ਦੀਪ ਸਿੰਘ ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਵਿੱਚ ਅ, ਪਿਤਾ ਭਗਤਾ ਔਰ ਮਾਤਾ ਜਿਉਣੀ ਦੀ ਗ੍ਰਹਿ ਵਿਖੇ ਹੋਇਆ, ਪਿੰਡ ਪਹੂਵਿੰਡ ਸਾਹਿਬ ਦੇ ਵਿਖੇ। ਇੱਥੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਵੇਰੇ ਦਸ ਵਜੇ ਨਾਲ ਮਾਰਨਿੰਗ ਟਾਈਮ ਤੋਂ ਨਗਰ ਕੀਰਤਨ ਦੀ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਦੀ ਆਰੰਭਤਾ ਹੋਈ, ਜਿਸ ਵਿੱਚ ਵੱਖ-ਵੱਖ ਗੱਤਕਾ ਪਾਰਟੀਆਂ ਨੇ, ਨਿਹੰਗ ਸਿੰਘ ਲਾਡਲੀਆਂ ਫੌਜਾਂ ਨੇ ਔਰ ਸਕੂਲ ਦੇ ਬੱਚੇ ਨੇ ਗੱਤਕੇ ਦੇ ਵਿੱਚ ਅ, ਹਾਜ਼ਰੀਆਂ ਭਰੀਆਂ ਔਰ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਹੋਏ। ਔਰ ਇੱਥੋਂ ਸੁਲਤਾਨਵਿੰਡ ਰੋਡ ਤੋਂ ਆਣ ਕੇ ਚੌਂਕ ਸੌ ਫੁੱਟੀ ਚੌਂਕ ਤੋਂ ਹੁੰਦਾ ਹੋਇਆ, ਕਿਤਿਆਂ ਘੁੰਮਦਾ ਹੋਇਆ ਸ਼ਾਮ ਨੂੰ ਜੋ ਬਾਬਾ ਦੀਪ ਸਿੰਘ ਦੇ ਸ਼ਹੀਦਗੰਜ ਸਾਹਿਬ ਜੀ ਦੇ ਜਾ ਕੇ ਸਮਾਪਤੀ ਹੋਵੇਗੀ ਤੇ ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਐਸਜੀਪੀਸੀ ਵੱਲੋਂ ਬਹੁਤ ਵਧੀਆ ਸਮਾਗਮ ਉਲੀਕੇ ਗਏ ਹਨ। ਕਵੀ ਦਰਬਾਰ, ਕਵੀਸ਼ਰੀ ਦਰਬਾਰ, ਢਾਡੀ ਦਰਬਾਰ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਥਾਵਾਚਕ ਰਾਗੀ ਸਿੰਘ ਹਜ਼ੂਰੀ ਕਥਾਵਾਚਕ ਔਰ ਸਾਡਾ ਜਥਾ ਵੀ ਜ਼ਰੂਰ ਜਾਏਗਾ ਉੱਥੇ ਹਾਜ਼ਰੀ ਭਰਨ ਮਹਾਰਾਜ ਦੀ ਕਿਰਪਾ ਦੇ ਨਾਲ ਸਤਾਈ ਤਰੀਕ ਨੂੰ। ਸੋ ਬਾਬਾ ਦੀਪ ਸਿੰਘ ਦੀ ਉਸਤਤ ਕਹਿਣ ਕਥਨ ਤੋਂ ਬਾਹਰੀ। ਬਾਬਾ ਦੀਪ ਸਿੰਘ ਦੇ ਮਿਸਲਾਂ ਦੇ ਜਰਨੈਲ ਹੋਏ ਹਨ ਸਾਧ ਸੰਗਤ ਜੀ, ਪ- ਪਹਿਲੇ ਮੁਖੀ ਹੋਏ ਹਨ ਦਮਦਮੀ ਟਕਸਾਲ ਦੇ ਔਰ ਮਿਸਲਾਂ ਦੇ ਤਰਨਾ ਦਲ ਦੇ ਮਿਸਲਾਂ ਦੇ ਜਰਨੈਲ ਹੋਏ ਨੇ ਬਾਬਾ ਦੀਪ ਸਿੰਘ ਜੀ। ਔਰ ਬਾਬਾ ਦੀਪ ਸਿੰਘ ਜੀ ਦੀ ਬੇਅੰਤ ਕਮਾਈ ਹੈ ਜੀ ਸਾਧ ਸੰਗਤ ਜੀ। ਅ, ਤੇਗ ਦੇ ਧਨੀ, ਸੂਰਬੀਰ ਕੇ ਸੂਰਬੀਰ, ਬਚਨ ਕੇ ਬਲੀ, ਸੰਤ ਔਰ ਸਿਪਾਹੀ। ਬਾਬਾ ਦੀਪ ਸਿੰਘ ਦੀ ਜਿੰਨੀਆਂ ਵਡਿਆਈਆਂ ਕ- ਕੀਤੀਆਂ ਜਾਣ ਓਨੇ ਥੋੜ੍ਹੀਆਂ ਨੇ। ਔਰ ਸ਼ਹੀਦਗੰਜ ਸਾਹਿਬ ਚਾਟੀਵਿੰਡ ਚੌਂਕ ਜੋ ਬਾਬਾ ਦੀਪ ਸਿੰਘ ਜੀ ਦਾ ਅ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵੀ ਮਨਾਇਆ ਜਾ ਰਿਹਾ ਹੈ। ਪਿੰਡ ਪਹੂਵਿੰਡ ਸਾਹਿਬ ਜਨਮ ਸਥਾਨ ਤੇ ਬਾਬਾ ਦੀਪ ਸਿੰਘ ਜੀ ਦਾ ਮਨਾਇਆ ਜਾ ਰਿਹਾ ਹੈ। ਔਰ ਸੋ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਪਿੰਡ ਪਹੂਵਿੰਡ ਜ਼ਿਲ੍ਹਾ ਲਾਹੌਰ ਦੇ ਅੰਦਰ ਭਗਤੂ ਨਾਮ ਦਾ ਸਿੱਖ ਇੱਕ ਵਸਦਾ ਏ। ਸੱਚੀ ਕਿਰਤ ਕਰਦਾ ਅਤੇ ਨਾਮ ਜਪਦਾ, ਵੰਡ ਕੇ ਛਕਣ ਲਈ ਟਿਕਾ ਓ ਚੱਸਦਾ ਏ। ਉਹ ਤਾਂ ਦੁਖੀਆਂ ਦੇ ਦੁੱਖਾਂ ਦਾ ਸਾਹ ਬਣਦਾ, ਸੁੱਖ ਉਹਦੀਆਂ ਤਲੀਆਂ ਨੂੰ ਚੱਸਦਾ ਏ। ਤਨੋਂ ਮਨੋਂ ਉਹ ਸੇਵਕ ਹੈ ਗੁਰੂ ਕਰਦਾ, ਰਾਹ ਜਗਤ ਨੂੰ ਸਿੱਖੀ ਦਾ ਦੱਸਦਾ ਏ। ਓਏ ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ, ਬਣਿਆ ਨੂਰ ਦਸ਼ਮੇਸ਼ ਦੀ ਅੱਖਾਂ ਦਾ ਹੈ। ਓ ਸੁਖਜੀਤ ਸਿੰਘ ਨਿਹੰਗ ਸਿੰਘ ਉਸ ਦੇ ਚਰਨ ਚੁੰਮੇ, ਓਏ ਅੱਖ ਸਮੇਂ ਤੇ ਇਸ ਤਰ੍ਹਾਂ ਰੱਖਦਾ ਹੈ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰ ਕੇ ਲੜ ਲੱਗੋ, ਨਸ਼ਿਆਂ ਦੂਰ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।